ਤੁਹਾਨੂੰ ਦੱਸ ਦਈਏ ਕਿ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਚੋਰਾਂ ਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਨਵਾਂ ਮਾਮਲਾ ਸੰਧੂਵਾਲ ਤੋਂ ਸਾਹਮਣੇ ਆਇਆ, ਜਿੱਥੇ ਕਿ ਪੈਟਰੋਲ ਪੰਪ ਦੇ ਕੋਲ ਲੁਟੇਰਿਆਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬਾਈਕ ਤੇ ਤਿੰਨ ਨੌਜਵਾਨ ਆਉਂਦੇ ਨੇ। ਤਿੰਨਾਂ ਨੌਜਵਾਨਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ ਅਤੇ ਉਹਨਾਂ ਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਲੁੱਟ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿੱਥੇ ਕਿ ਲੁਟੇਰਿਆਂ ਨੇ 20 ਤੋਂ 25 ਹਜ਼ਾਰ ਰੁਪਏ ਲੁੱਟ ਕੇ ਉੱਥੋਂ ਫਰਾਰ ਹੋ ਗਏ। ਪੁਲਿਸ ਨੇ ਮੌਕੇ ਤੇ ਬੁਲਾਇਆ ਗਿਆ ਤੇ ਪੁਲਿਸ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਨਾਲ ਲੁੱਟ ਹੋਈ ਹੈ, ਉਹਨਾਂ ਤੇ ਤੇਜ਼ ਹਥਿਆਰਾਂ ਨਾਲ ਚੋਰਾਂ ਨੇ ਹਮਲਾ ਵੀ ਕੀਤਾ ਅਤੇ ਉਹਨਾਂ ਨੂੰ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ।
ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਜੋਗਰਾਜ ਸਿੰਘ ਹੈ ਜੀ। ਅੱਜ 5 ਵਜੇ ਦੇ ਕਰੀਬ ਮੇਰੇ ਪੈਟਰੋਲ ਪੰਪ ਤੇ ਸੱਦੂਵਾਲ ਦੇ ਨਜ਼ਦੀਕ ਦੋ ਮੁੰਡਿਆਂ ਨੂੰ ਵੱਢ ਟੁੱਕ ਕੇ ਲੁਟੇਰੇ ਭੱਜ ਗਏ ਜੀ। ਤਿੰਨ ਬੰਦੇ ਸੀਗੇ ਉਹ।
ਕਾਹਦੇ ਤੇ ਆਏ ਸੀ?
ਬਾਈਕ ਤੇ ਸੀਗੇ ਜੀ।
ਤਿੰਨ ਜਣੇ?
ਤਿੰਨ।
ਬੰਨੇ ਸੀਗੇ ਉਹਨਾਂ ਦੇ?
ਮੂੰਹ ਬੰਨੇ ਹੋਏ ਸੀਗੇ।
ਤੇ ਕਿੰਨਾ ਕੁ ਕੈਸ਼ ਜਿਹੜਾ ਲੁੱਟਿਆ ਉਹਨਾਂ ਨੇ?
ਤਕਰੀਬਨ ਅੰਦਾਜ਼ੇ ਨਾਲ, ਮੁੰਡੇ ਤੇ ਜ਼ਖਮੀ ਆ, ਉਹ ਤਾਂ ਕੋਈ ਦੱਸ ਨਹੀਂ ਪਾਇਆ ਕਿੰਨਾ ਕਿੰਨਾ ਨਹੀਂ, ਅੰਦਾਜ਼ੇ ਨਾਲ 20-25 ਹਜ਼ਾਰ ਦੇ ਕਰੀਬ ਤੇ ਹੋਊਗਾ ਜੀ।
ਓਕੇ, ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ?
ਹਾਂ, ਡਿਪਟੀ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਸੀਗੇ, ਬਾਕੀ ਐਸਆਈ ਸਾਹਿਬ ਵੀ, ਸਾਰੇ ਸਟਾਫ ਸਾਰੇ ਆ ਗਏ ਸੀਗੇ ਉਸੇ ਟਾਈਮ ਜੀ, ਵਾਰਦਾਤ ਦੇ ਸਮੇਂ ਹੀ।
ਚਿੱਟੇ ਦਿਨ ਅਜਿਹੀ ਵਾਰਦਾਤ ਦਾ ਹੋਣਾ ਕਿਵੇਂ ਦੇਖਦੇ ਹੋ?
ਮਾੜੇ ਹਾਲਾਤ ਆ ਜੀ।
ਮੰਗ ਕੀ ਕਰਨਾ ਚਾਹੁੰਦੇ ਹੋ?
ਪੁਲਿਸ ਪ੍ਰਸ਼ਾਸਨ ਕੋਲ ਇਹ ਮੰਗ ਚਾਹੁੰਦਾ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਪਕੜ ਕੀਤਾ ਜਾਵੇ ਤਾਂ ਜੋ ਲੋਕਾਂ 'ਚ ਦਹਿਸ਼ਤ ਨਾ ਫੈਲੀ ਜਾਵੇ।
ਜਿਹੜੇ ਲੋਕ ਜ਼ਖਮੀ ਹੋਏ ਨੇ, ਕੀ ਕੀ ਨਾਮ ਨੇ ਉਹਨਾਂ ਦੇ?
ਨੰਦ ਕਿਸ਼ੋਰ, ਸੰਤੋਸ਼ ਕੁਮਾਰ।
ਕਿੰਨੀਆਂ ਸੱਟਾਂ ਲੱਗੀਆਂ ਉਹਨਾਂ ਦੇ?
ਉਹਨਾਂ ਦੋਵਾਂ ਬਾਹਾਂ ਤੇ ਤੇ ਹੱਥਾਂ ਤੇ ਸੱਟਾਂ ਵੱਗੀਆਂ ਡੂੰਘੀਆਂ।
ਮਤਲਬ ਕੀ ਕਾਹਦੇ ਨਾਲ ਹਮਲਾ ਹੋਇਆ?
ਦਾਤਰਾਂ ਦੇ ਨਾਲ।
ਦਾਤਰਾਂ। ਤੇ ਕਿੱਥੇ ਦਾਖਲ ਕਿੱਥੇ ਨੇ?
ਹੇਮਕੁੰਟ ਹਸਪੀਟਲ ਲੋਹੀਆਂ।
ਤੁਹਾਨੂੰ ਘਟਨਾ ਬਾਰੇ ਕਿੱਦਾਂ ਜਾਣਕਾਰੀ ਮਿਲੀ ਹੈ?
ਮੈਂ Kapurthla ਸੀ ਇਹ, 5:15 ਵਜੇ ਦੇ ਕਰੀਬ ਮੈਨੂੰ ਫੋਨ ਆਇਆ ਜੀ ਵੀ ਤੁਹਾਡੇ ਬੰਦਿਆਂ ਨੂੰ ਇੱਥੇ ਵੱਢ ਟੁੱਕ ਕੇ ਚਲੇ ਗਏ ਆ।
ਤੇ ਪੰਪ ਨੂੰ ਜਿਹੜਾ ਲੁੱਟ ਦੀ ਵਾਰਦਾਤ ਸੀ?
ਹਾਂਜੀ।
ਪਰ ਇਹ ਵੱਡੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਾਨੂੰ ਅੱਜ ਇੱਕ ਇਤਲਾਹ ਮਿਲੀ ਸੀ ਕਿ ਸੱਦੂਵਾਲ ਪਿੰਡ ਹੈਗਾ ਸਾਡਾ ਜੱਬੋਵਾਲ ਰੋਡ ਦੇ ਉੱਤੇ, ਉੱਥੇ ਇੱਕ ਇਸਾਰ ਫਿਲਿੰਗ ਸਟੇਸ਼ਨ ਹੈ ਸ਼ੁਭ ਪੈਟਰੋ ਮਾਰਟ ਦੇ ਨਾਮ ਤੋਂ, ਕਿ ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੈਂ ਤੇ ਮੇਰੀ ਟੀਮ ਜਿਹੜੀ ਹੈ ਤੁਰੰਤ ਮੌਕੇ ਤੇ ਪਹੁੰਚੇ ਹਾਂ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹਦੇ ਐਗਰੀਵਡ ਹੈਗੇ ਨੇ ਦੋ ਲੜਕੇ, ਉਹ ਜਿਨ੍ਹਾਂ ਨੂੰ ਕਿ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ, ਉਹਨਾਂ ਨੂੰ ਹੇਮਕੁੰਟ ਹਸਪੀਟਲ ਲੋਹੀਆਂ ਭਰਤੀ ਕਰਾਇਆ ਗਿਆ। ਇੱਥੇ ਆ ਕੇ ਮੈਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ। ਪ੍ਰਾਈਮਾ ਫੇਸਾਈ ਪਤਾ ਲੱਗਿਆ ਹੈ ਕਿ ਤਿੰਨ ਬੰਦਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਅਸੀਂ ਕੈਮਰਾਜ਼ ਜਿਹੜੇ ਆ ਉਹਨਾਂ ਨੂੰ ਦੇਖ ਕੇ ਜਿਹੜੀ ਵਾਰਦਾਤ ਉਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਸਰ, 15 ਅਗਸਤ ਦੇ ਮੌਕੇ ਵੱਡੀ ਜਿਹੜੀ ਨਫਰੀ ਤੈਨਾਤ ਹੈ ਸੜਕਾਂ ਦੇ ਉੱਤੇ ਵੀ, ਇੰਨੇ ਚਿੱਟੇ ਦਿਨ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਣਾ ਕਿਵੇਂ ਦੇਖਦੇ ਹੋ?
ਸਾਡੀ ਕਾਫੀ ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਕੰਮ ਇੱਥੇ ਲੱਗੀਆਂ ਹੋਈਆਂ ਨੇ ਤੇ ਉਹ ਜਿਹੜਾ ਹੈਗਾ ਥੋੜਾ ਜਿਹਾ ਸੈਕਲੂਡਡ ਏਰੀਆ ਸੀਗਾ ਤੇ ਕੰਸਟਰਕਸ਼ਨ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀਆਂ ਮੇਨ ਰੋਡਸ ਜਿਹੜੀਆਂ ਹੈਗੀਆਂ ਨੇ ਬੰਦ ਨੇ ਅਤੇ ਕਾਫੀ ਜਿਹੜੀਆਂ ਕਨੈਕਟਿੰਗ ਰੋਡਸ ਨੇ ਉਹਨਾਂ ਦੇ ਉੱਤੇ ਆਵਾਜਾਈ ਚੱਲ ਰਹੀ ਸੀਗੀ ਤੇ ਇਸ ਕਰਕੇ ਇਹ ਜਿਹੜੀ ਹੈ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਫਿਰ ਵੀ ਅਸੀਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ ਤੇ ਆਪਣੇ ਜਿੰਨੇ ਵੀ ਮੁਲਾਜ਼ਮ ਹੈਗੇ ਅਲੱਗ-ਅਲੱਗ ਟੀਮਾਂ ਬਣਾ ਕੇ ਤੇ ਅਸੀਂ ਇਹਨੂੰ ਟਰੇਸ ਕਰ ਲਾਂਗੇ।
ਤਕਰੀਬਨ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਸ ਬਾਰੇ ਜੀ ਹਜੇ ਤੱਕ ਉਹਨਾਂ ਉਹ ਵੀ ਨਹੀਂ ਜਾਣਕਾਰੀ ਦੇ ਪਾਈ ਕਿਉਂਕਿ ਵਾਰਦਾਤ ਤੋਂ ਬਾਅਦ ਜਿਹੜੇ ਦੋ ਉੱਥੇ ਕਰਮਚਾਰੀ ਦੋ ਹੀ ਤੈਨਾਤ ਸੀਗੇ, ਉਹ ਜਿਹੜੇ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਤੇ ਜਿਹੜਾ ਫਿਲਿੰਗ ਸਟੇਸ਼ਨ ਆ ਉੱਥੇ ਤਾਲਾ ਲੱਗਿਆ ਹੋਇਆ। ਹੁਣ ਅਸੀਂ ਜੇ ਇਹਨਾਂ ਦੇ ਮਾਲਕਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਤਾਲੇ ਖੋਲ੍ਹਣ ਤਾਂ ਜੋ ਅਸੀਂ ਜਿਹੜੇ ਉਹਨਾਂ ਦੇ ਸੀਸੀਟੀਵੀ ਕੈਮਰਾਜ਼ ਆ ਉਹਨਾਂ ਨੂੰ ਦੇਖ ਸਕੀਏ ਤੇ ਜਿਹੜੀ ਹੈ ਸ਼ਨਾਖਤ ਜਿਹੜੀ ਹੈਗੀ ਹੈ ਵਧਾ ਸਕੀਏ।